ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਮੌਸਮ ਅੱਜ ਬਹੁਤ ਵਧੀਆ ਆ ਤੇ ਆਪਾਂ ਆਏ ਅੱਜ ਇੱਕ ਨੇਕੀ ਦਾ ਕੰਮ ਕਰਨ ਲਈ, ਜੋ ਕਿ ਇਹ ਨਹਿਰ ਆ ਤੇ ਨਹਿਰ ਦੇ ਪਿੱਛੇ ਤੁਹਾਨੂੰ ਵਿੱਚ ਉਹਦੇ ਗਾਂ ਨਜ਼ਰ ਆਉਂਦੀ ਹੋਣੀ ਆ। ਇਸ ਗਾਂ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਣ ਲਈ ਆਪਾਂ ਆਏ ਆ। ਇਹ ਨਾਲ ਆਪਣੇ ਮੁੰਡੇ ਜੋ ਸੇਵਾਦਾਰ ਆ, ਅਕਸਰ ਹੀ ਇਹ ਜਦੋਂ ਵੀ ਇਹਨਾਂ ਨੂੰ ਪਤਾ ਚੱਲਦਾ ਆ, ਭਾਵੇਂ ਬੇਸ਼ੱਕ ਆਪਦੇ ਕਿਸੇ ਕੰਮ ਦੇ ਵਿੱਚ ਵੀ ਹੋਣ, ਤੇ ਇੱਦਾਂ ਦੇ ਜਾਨਵਰਾਂ ਬਾਰੇ ਪਤਾ ਲੱਗਦਾ ਆ ਤਾਂ ਆਪਦਾ ਕੰਮ ਛੱਡ ਕੇ ਵੀ ਮੁੰਡੇ ਆਉਂਦੇ ਆ ਤੇ ਇਹ ਜੋ ਜਾਨਵਰ ਸਿੱਟੇ ਹੁੰਦੇ ਆ ਨਹਿਰ ਵਿੱਚ ਤੇ ਇਹਨਾਂ ਨੂੰ ਆ ਕੇ ਬਾਹਰ ਕੱਢਦੇ ਆ। ਤੇ ਇਹ ਜੋ ਜਾਨਵਰ ਆ, ਆਸ-ਪਾਸ ਦੇ ਖੇਤਾਂ ਦੇ ਵਿੱਚ ਮੈਂ ਮੰਨਦਾ ਨੁਕਸਾਨ ਜ਼ਰੂਰ ਕਰਦੇ ਆ, ਪਰ ਨੁਕਸਾਨ ਜਿੰਨਾ ਦਾ ਹੁੰਦਾ ਆ ਉਹ ਤਾਂ ਇਹਨਾਂ ਨੂੰ ਵਿੱਚ ਸਿੱਟਦੇ ਨਹੀਂ, ਕਿਉਂਕਿ ਜੇ ਗੱਲ ਕਰੀਏ ਤਾਂ ਆਪਣੇ ਖੁਦ ਦੀ ਵੀ ਜ਼ਮੀਨ ਹੈ ਬਿਲਕੁਲ ਨਾਲ ਹੀ ਆ ਤੇ ਆਪਣਾ ਵੀ ਨੁਕਸਾਨ ਹੁੰਦਾ ਆ, ਪਰ ਆਪਾਂ ਨੂੰ ਫੇਰ ਵੀ ਇਹਦੇ ਤੋਂ ਕੋਈ ਗਿਲਾ ਸ਼ਿਕਵਾ ਨਹੀਂ ਆ ਵੀ ਇਹਨਾਂ ਵੀ ਖਾਣਾ ਕਿੱਥੋਂ ਆ। ਤਾਂ ਇਸ ਕਰਕੇ ਕੁਝ ਲੋਕ ਇੱਦਾਂ ਦੇ ਆ ਜਿਨ੍ਹਾਂ ਦਾ ਨੁਕਸਾਨ ਹੋਏ ਜਾਂ ਨਾ ਹੋਏ, ਫੇਰ ਵੀ ਦੇਖਣਗੇ ਕਿ ਨਹਿਰ ਦੀ ਪਟੜੀ ਦੇ ਉੱਪਰ ਤੁਰਦੀ ਫਿਰਦੀ ਨੂੰ ਦੇ ਕੇ ਧੱਕਾ ਤੇ ਵਿੱਚ ਸਿੱਟ ਦਿੰਦੇ ਆ। ਤੇ ਜਿਹਦੇ ਕਰਕੇ ਅਗਰ ਇਹ ਦੋ ਦਿਨ ਜਾਂ ਇੱਕ ਦਿਨ ਨਹਿਰ ਦੇ ਵਿੱਚ ਰਹਿਣ ਤਾਂ ਖਾਣਾ ਵੀ ਇਹਨਾਂ ਨੂੰ ਨਹੀਂ ਮਿਲਦਾ, ਜੋ ਇਹਨਾਂ ਦਾ ਘਾਹ ਬੂਟੀ ਆ, ਤਾਂ ਇਕੱਲਾ ਪਾਣੀ ਦੇ ਵਿੱਚ ਫਿਰਦੇ ਰਹਿੰਦੇ ਆ ਵਿਚਾਰੇ। ਤਾਂ ਇਸ ਕਰਕੇ ਆਪਣੇ ਮੁੰਡਿਆਂ ਨੂੰ ਜਦੋਂ ਵੀ ਪਤਾ ਲੱਗਦਾ ਆ ਤੇ ਸਾਰੇ ਕੰਮ ਛੱਡ ਕੇ ਤੇ ਸਭ ਤੋਂ ਪਹਿਲਾਂ ਇਹ ਜੋ ਅਵਾਰਾ ਜਾਨਵਰ ਆ ਇਹਨਾਂ ਨੂੰ ਨਹਿਰ ਦੇ ਵਿੱਚੋਂ ਕੱਢ ਕੇ ਤੇ ਸੇਫ ਜਗ੍ਹਾ ਤੇ ਕਰ ਦਿੰਦੇ ਆ। ਇਹ ਗਾਂ ਨੂੰ ਹੁਣ ਮੁੰਡਾ ਨੇ ਬਾਹਰ ਕੱਢਣਾ ਆ, ਮੁੰਡਾ ਨੇ ਰੱਸਾ ਲੈ ਆਂਦਾ ਆ। ਇਹ ਵੀਰ ਆਪਣਾ ਰੱਸਾ ਲੈ ਕੇ ਜਾਊਗਾ ਨਹਿਰ ਦੇ ਵਿੱਚ।
ਆਹ ਰੱਸਾ ਫੜ ਕੇ ਰੱਖ, ਖਿੱਚ ਕੇ ਰੱਖ।
ਵੀਰਾ ਆਪਣਾ ਜਾ ਰਿਹਾ ਤੇ ਜਾ ਕੇ ਤੇ ਹੁਣ ਕਈ ਵਾਰ ਕੀ ਹੋ ਜਾਂਦਾ ਹੈ ਕਿ ਜਾਨਵਰ ਨੂੰ ਜਦੋਂ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਬਾਹਰ ਕੱਢਦੇ ਆ, ਤੇ ਜਾਨਵਰ ਡਰ ਕੇ ਗਾਂਹ ਗਾਂਹ ਤੁਰਦਾ ਆ। ਤੇ ਵੀਰਾ ਹੁਣ ਜਾਊਗਾ ਰੱਸਾ ਪਾਉਣ ਲਈ, ਪਰ ਜਾਨਵਰ ਦਾ ਵੀ ਕੋਈ ਪੱਕਾ ਇਤਬਾਰ ਨਹੀਂ ਹੈ ਕਿ ਇੰਨੀ ਆਸਾਨੀ ਨਾਲ ਰੱਸਾ ਪਵਾ ਲਏ।
ਤੇ ਹੁਣ ਉਹ ਦੇਖ ਸਕਦੇ ਹੋ, ਡਰ ਕੇ ਗਾਂ ਅੱਗੇ ਅੱਗੇ ਜਾ ਰਹੀ ਆ। ਤਾਂ ਇੱਧਰ ਵੀਰੇ ਨੇ ਵੀ ਪੈਂਟ ਆਪਦੀ ਉਤਾਰ ਦਿੱਤੀ ਆ ਤੇ ਇਹ ਹੁਣ ਅੱਗੋਂ ਜਾ ਕੇ ਤੇ ਪਾਣੀ ਦੇ ਵਿੱਚ ਇਸ ਗਾਂ ਨੂੰ ਰੋਕਣ ਦੀ ਕੋਸ਼ਿਸ਼ ਕਰੇਗਾ। ਤੇ ਜੇਕਰ ਇਹਦੇ ਡਰ ਨਾਲ ਜਾਂ ਇਹਦੇ ਕੋਲੋਂ ਰੁਕ ਗਈ ਤਾਂ ਫਿਰ ਆਸਾਨੀ ਨਾਲ ਰੱਸਾ ਪੈ ਜਾਊਗਾ। ਵੀਰਾ ਇੱਧਰ ਪਾਣੀ ਦੇ ਵਿੱਚ ਚਲਾ ਗਿਆ ਆ। ਦੇਖ ਸਕਦੇ ਹੋ, ਜਿਨ੍ਹਾਂ ਲੋਕਾਂ ਨੇ ਇਹਨੂੰ ਧੱਕਾ ਦੇ ਕੇ ਵਿੱਚ ਸਿੱਟਿਆ ਤਾਂ ਉਸੇ ਡਰ ਨਾਲ
ਆ ਗਿਆ, ਕੰਡੇ ਆ ਗਏ।
ਗਾਂ ਨੂੰ ਡਰ ਲੱਗਿਆ ਸੀ, ਪਰ ਰੁਕ ਚੁੱਕੀ ਆ। ਤੇ ਵੀਰਾ ਹੁਣ ਇੱਧਰ ਰੱਸਾ ਲੈ ਕੇ ਤੇ ਗਲ ਦੇ ਵਿੱਚ ਪਾ ਦੂਗਾ ਤੇ ਜਿਵੇਂ ਰੱਸਾ ਪੈ ਜਾਏਗਾ ਤੇ ਉਸ ਤੋਂ ਬਾਅਦ ਨਾਲ ਹੀ ਇੱਥੇ ਆਪਣੇ ਜਗ੍ਹਾ ਆ, ਉੱਥੋਂ ਆਪਾਂ ਇਹਨੂੰ ਖਿੱਚ ਕੇ ਵੀਰੇ ਹੋਣੀ ਬਾਹਰ ਲੈ ਆਉਣਗੇ।
ਖਿੱਚ ਲੈ।
ਰੱਸਾ ਵੀਰੇ ਨੇ ਪਾਤਾ ਆ। ਤੇ ਲੈ ਕੇ ਜਾ ਰਿਹਾ ਹੁਣ ਪਿੱਛੇ। ਤੇ ਇੱਧਰ ਅੱਗੇ ਜਗ੍ਹਾ ਬਣੀ ਹੋਈ, ਕਿਉਂਕਿ ਕਾਫੀ ਟਾਈਮ ਪਹਿਲਾਂ ਇੱਥੋਂ ਨਾ ਨਹਿਰ ਟੁੱਟ ਗਈ ਸੀ, ਤਾਂ ਉਹ ਟੁੱਟਣ ਦੇ ਕਰਕੇ ਜੋ ਇਹਦਾ ਬਰਮ ਆ ਉੱਚਾ ਨੀਵਾਂ ਜਿਹਾ ਹੋ ਗਿਆ। ਤੇ ਹੁਣ ਆਸਾਨੀ ਨਾਲ ਇੱਧਰ ਵੀਰੇ ਹੁਣ ਖਿੱਚ ਰਹੇ ਆ ਤੇ ਗਾਂ ਆ ਗਈ ਆ ਬਾਹਰ। ਤੇ ਇਹ ਆਪਣੇ ਜੋ ਵੀਰਾਂ ਨੇ ਸੇਵਾ ਕੀਤੀ ਆ, ਬਹੁਤ ਹੀ ਮੈਂ ਕਹਾਂਗਾ ਪੁੰਨ ਦਾ ਕੰਮ ਕੀਤਾ ਆ। ਪਿਛਲੇ ਦਿਨੀ ਆਪਾਂ ਵੀ ਇੱਕ ਗਾਂ ਨੂੰ ਬਾਹਰ ਕੱਢਿਆ ਸੀ, ਆਪ ਨਹਿਰ ਦੇ ਵਿੱਚ ਜਾ ਕੇ ਰੱਸਾ ਉਹਨਾਂ ਦੇ ਉਹਦੇ ਗਲ 'ਚ ਪਾ ਕੇ ਤੇ ਇੱਦਾਂ, ਕਿਉਂਕਿ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਕਿ ਆਪਣੀ ਨਾਲ ਲੱਗਦੀ ਜ਼ਮੀਨ ਆ ਤੇ ਆਪਾਂ ਨੂੰ ਫਿਰ ਵੀ ਇਹ ਹੁੰਦਾ ਆ ਕਿ ਇਹਨਾਂ ਜੋ ਅਵਾਰਾ ਜਾਨਵਰ ਆ, ਇਹਨਾਂ ਦੀ ਜਿੰਨੀ ਵੀ ਸੇਵਾ ਕੀਤੀ ਜਾ ਸਕੇ ਕਰੀਏ, ਕਿਉਂਕਿ ਰੱਬ ਦਾ ਕੋਈ ਪਤਾ ਨਹੀਂ, ਅਗਰ ਆਪਾਂ ਕਿਸੇ ਨੂੰ ਦੁੱਖ ਦਿਆਂਗੇ ਤਾਂ ਰੱਬ ਵੀ ਕਿਸੇ ਨਾ ਕਿਸੇ ਬਹਾਨੇ ਆਪਾਂ ਨੂੰ ਦੁੱਖ ਦਿੰਦਾ ਹੀ ਆ। ਤਾਂ ਜਾ ਰਹੀ ਆ ਗਾਂ ਹੁਣ ਆਪਦੇ ਪਟੜੀ ਦੇ ਉੱਪਰ ਉੱਪਰ। ਜਿੱਦਾਂ ਹੁਣ ਮੌਸਮ ਬਾਰਿਸ਼ਾਂ ਵਾਲਾ ਬਣਿਆ ਹੋਇਆ ਆ, ਅਗਰ ਲਗਾਤਾਰ ਬਾਰਿਸ਼ ਹੁੰਦੀ ਰਹੇ ਤਾਂ ਕਾਫੀ ਲੋਕਾਂ ਦਾ ਜੋ ਝੋਨਾ ਆ ਤੇ ਝੋਨੇ ਦਾ ਨੁਕਸਾਨ ਹੋ ਜਾਣਾ ਆ। ਤਾਂ ਇਸ ਕਰਕੇ ਹਮੇਸ਼ਾ ਇਹੀ ਦੁਆ ਕਰਦੇ ਆ ਰੱਬ ਅੱਗੇ ਕਿ ਰੱਬਾ ਇੱਦਾਂ ਦਾ ਕਦੇ ਵੀ ਨੁਕਸਾਨ ਨਾ ਹੋਣ ਦੇਈਂ। ਤੇ ਜੋ ਵੀ ਇਹ ਜਾਨਵਰ ਆ
ਫੇਰ ਵੜ ਗਏ।
ਜਾਂ ਹੋਰ ਵੀ ਕੋਈ ਨੇਕੀ ਦੇ ਕੰਮ ਆ ਤੇ ਆਪਾਂ ਕਰਕੇ ਤੇ ਉਹਦਾ ਆਪਾਂ ਫਲ ਲੈ ਸਕੀਏ ਤੇ ਰੱਬਾ ਸਾਨੂੰ ਇੱਦਾਂ ਹੀ ਬਸ ਤੇ ਖੁਸ਼ ਰੱਖੀਂ। ਤੇ ਸਭ ਤੋਂ ਵੱਡੀ ਗੱਲ ਤਾਂ ਮੈਂ ਕਹਿੰਦਾ ਕਿ ਅਗਰ ਬੰਦਾ ਤੰਦਰੁਸਤ ਆ ਤਾਂ ਬੰਦਾ ਖੁਸ਼ ਹੀ ਆ। ਬਾਕੀ ਦੇਖਿਆ ਹੀ ਆ ਤੁਸੀਂ,
ਕਿਵੇਂ?
ਗਾਂ ਨੂੰ ਬਾਹਰ ਕੱਢ ਦਿੱਤਾ ਸੀ ਤੇ ਸਾਹਮਣੇ ਇੱਥੋਂ ਨਜ਼ਰ ਆਉਂਦੇ ਹੋਣਗੇ ਝਾੜੀਆਂ ਦੇ ਵਿੱਚੋਂ, ਉੱਪਰ ਝੋਨਾ ਆ ਤੇ ਇੱਧਰ ਨਾਲ ਆਪਣੇ ਹੈਗੇ ਆ ਪੱਠੇ, ਪੱਠੇ ਹੈਗੇ ਆ ਤੇ ਗਾਂ ਲੱਗ ਪਈ ਆ ਹੁਣ ਆਪਣੇ ਪੱਠਿਆਂ ਨੂੰ। ਦੇਖ ਸਕਦੇ ਹੋ ਸਾਹਮਣੇ ਆਪਣੇ ਪੱਠੇ ਆ ਤੇ ਖਾ ਰਹੀ ਹੈ। ਚਲੋ ਥੋੜੇ ਬਹੁਤੇ ਖਾ ਜਾਏਗੀ, ਉਸ ਤੋਂ ਬਾਅਦ ਹਟਾ ਦਾਂਗੇ। ਤੇ ਕਿਵੇਂ ਲੱਗੀ ਵੀਰਾਂ ਦਾ ਜੋ ਅੱਜ ਨੇਕੀ ਵਾਲਾ ਕੰਮ ਹੈ, ਜੋ ਗਾਂ ਨੂੰ ਨਹਿਰ ਦੇ ਵਿੱਚ ਬਾਹਰ ਕੱਢ ਕੇ ਜੋ ਉਹਨੂੰ ਸੇਫ ਜਗ੍ਹਾ ਤੇ ਕੀਤਾ ਆ। ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਲਾਜ਼ਮੀ ਦੱਸਣਾ। ਤੇ ਜਿਨ੍ਹਾਂ ਨੇ ਵੀ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਕਰ ਲਓ ਕਲਿੱਕ, ਤਾਂ ਜੋ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ ਰਾਖਾ।